ਬਣਾ ਨਾ ਉਹ ਬਾਅਦ ਦਰਿਆ ਵੀ ਬੜਾ ਭਾਰਾ ਦਾ, ਇਹ ਤਾਰੀ ਪੈ ਕੇ ਜਾਂਦੇ ਸੀ ਸਕੂਲ ਨੂੰ, ਕਦੇ ਪੁੱਜ ਹੁੰਦਾ ਦਾ, ਕਦੇ ਨਹੀਂ ਪੁੱਜ ਹੁੰਦਾ ਦਾ। ਸਿਰਫ ਚਾਰ ਜਮਾਤਾਂ ਕੀਤੀ ਮੈਂ ਕੀਰਤਪੁਰ।
ਹੈਗਾ ਜੀ ਪੁਲ ਇਸ ਤਰ੍ਹਾਂ ਹੀ ਸਾਡਾ ਤਾਂ ਅੱਜ ਤੱਕ ਜਿਹੜਾ ਸਤੱਤਰ ਸਾਲ ਆਜ਼ਾਦੀ ਨੂੰ ਹੋ ਗਏ, ਉਹ ਤੋਂ ਬਾਅਦ ਇਸੇ ਹਾਲ ਵਿੱਚ ਅਸੀਂ। ਪਹਿਲੇ ਅਸੀਂ ਪੁਲ ਰੱਸਿਆਂ ਵਾਲਾ ਪੁਲ ਹੈ ਜੀ ਆ ਨਾਲੇ ਸੌ ਕੁ ਮੀਟਰ ਤੇ, ਉਹ ਬਣਾਇਆ ਤਾਂ ਪਿੰਡ ਨੇ ਸਹਿਯੋਗ ਨਾਲ, ਆਪੇ ਰੱਸੇ ਲਿਆ ਕੇ ਇੱਕ ਝੂਲੇ ਦੀ ਤਰ੍ਹਾਂ ਪੁਲ ਹੈ ਜਿੱਦਾਂ ਪਹਾੜਾਂ 'ਚ ਹੁੰਦੇ, ਉਹ ਨਾਲੇ ਤੁਸੀਂ ਦੇਖ ਸਕਦੇ ਆ, ਉਹ ਬਣਾਇਆ। ਉਹ ਤੋਂ ਪਹਿਲਾਂ ਅਸੀਂ ਪਾਣੀ ਦੇ ਵਿੱਚੋਂ ਲੰਘਦੇ ਤੇ ਸਟੇਸ਼ਨ ਤੇ ਜਾ ਕੇ ਕੱਪੜੇ ਪਾਉਂਦੇ ਤੇ ਉੱਥੇ ਤੱਕ ਪੈਦਲ ਜਾਣਾ ਪੈਂਦਾ ਤਾ। ਸਟੇਸ਼ਨ ਮੋਹਰੇ ਕੋਲਾ ਵੀ ਹੈ, ਰਸਤੇ ਦਰਿਆ ਹੈ ਪਾਰ।
ਆਜ਼ਾਦੀ ਦੇ ਸੱਤਰ ਸਾਲ ਬੀਤ ਜਾਣ ਤੋਂ ਬਾਅਦ ਵੀ ਨਜ਼ਦੀਕੀ ਪਿੰਡ ਸ਼ਾਹਪੁਰ ਬੇਲਾ ਨਿਵਾਸੀਆਂ ਨੂੰ ਦਰਿਆ ਦੇ ਉੱਪਰ ਪੁਲ ਨਸੀਬ ਨਹੀਂ ਹੋਇਆ ਅਤੇ ਉਹਨਾਂ ਨੂੰ ਬਰਸਾਤ ਦੇ ਦਿਨਾਂ ਵਿੱਚ ਜਿੱਥੇ ਕੀਰਤਪੁਰ ਸਾਹਿਬ ਜਾਣ ਦੇ ਲਈ ਕਾਫੀ ਘੁੰਮ ਕੇ ਆਉਣਾ ਪੈਂਦਾ ਹੈ, ਉੱਥੇ ਹੀ ਦਰਿਆ ਦੇ ਉੱਪਰ ਲੱਖਾਂ ਰੁਪਏ ਦੀ ਕੀਮਤ ਨਾਲ ਜੋ ਆਰਜੀ ਪੁਲੀਆਂ ਨਾਲ ਰਸਤਾ ਬਣਾਇਆ ਜਾਂਦਾ ਹੈ, ਜ਼ਿਆਦਾ ਪਾਣੀ ਆਉਣ ਦੇ ਕਾਰਨ ਹੜ੍ਹ ਜਾਂਦਾ ਹੈ ਅਤੇ ਫਿਰ ਤੋਂ ਪਿੰਡ ਵਾਸੀਆਂ ਨੂੰ ਮਿਲ ਕੇ ਆਰਜੀ ਰਸਤਾ ਬਣਾਉਣ ਲਈ ਮਜਬੂਰ ਹੋਣਾ ਪੈਂਦਾ ਹੈ। ਸ਼ਾਹਪੁਰ ਬੇਲਾ ਪਿੰਡ ਵਿੱਚ ਕਰੀਬ ਇੱਕ ਸੌ ਘਰ ਹਨ। ਇਹਨਾਂ ਵੱਲੋਂ ਮਿਲ ਕੇ ਪੈਸੇ ਇਕੱਠੇ ਕਰਕੇ ਇਹ ਆਰਜੀ ਰਸਤਾ ਬਣਾਇਆ ਜਾਂਦਾ ਹੈ। ਇਸ ਮੌਕੇ ਪਿੰਡ ਦੇ ਬਜ਼ੁਰਗਾਂ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਸਾਡੀਆਂ ਕਈ ਪੀੜ੍ਹੀਆਂ ਗੁਜ਼ਰ ਗਈਆਂ, ਪਰ ਸਾਨੂੰ ਪੱਕਾ ਪੁਲ ਨਸੀਬ ਨਹੀਂ ਹੋਇਆ ਤੇ ਸਾਲ ਦੇ ਵਿੱਚ ਇੱਕ ਦੋ ਵਾਰ ਸਾਨੂੰ ਆਪ ਹੀ ਮਿਲ ਕੇ ਆਰਜੀ ਰਸਤਾ ਬਣਾਉਣਾ ਪੈਂਦਾ ਹੈ। ਇਸ ਮੌਕੇ ਉਹਨਾਂ ਨੇ ਨਮੋਸ਼ੀ ਪ੍ਰਗਟ ਕਰਦੇ ਹੋਏ ਕਿਹਾ ਕਿ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਸਾਡੀ ਇਸ ਮੰਗ ਵੱਲ ਧਿਆਨ ਨਹੀਂ ਦਿੱਤਾ ਅਤੇ ਸਾਨੂੰ ਅਣਗੌਲਿਆ ਹੀ ਕੀਤਾ ਹੈ। ਉਹਨਾਂ ਨੇ ਦੱਸਿਆ ਕਿ ਨਾਲ ਹੀ ਕਾਰ ਸੇਵਾ ਵਾਲਿਆਂ ਬਾਬਿਆਂ ਵੱਲੋਂ ਪੱਕਾ ਪੁਲ ਬਣਾਉਣ ਦਾ ਵੀ ਕੰਮ ਚਲਾਇਆ ਜਾ ਰਿਹਾ ਹੈ, ਜਿਸ ਉੱਤੇ ਕਰੋੜਾਂ ਰੁਪਏ ਲੱਗਣਗੇ।
ਇਹ ਨਾਜਰ ਸਿੰਘ ਸ਼ਾਹਪੁਰ।
ਕੀ ਨਾਮ ਹੈ?
ਇਹ ਜਿਹੜਾ ਹੈਗਾ ਜੀ ਪੁਲ ਇਸ ਤਰ੍ਹਾਂ ਹੀ ਸਾਡਾ ਤਾਂ ਅੱਜ ਤੱਕ ਜਿਹੜਾ ਸਤੱਤਰ ਸਾਲ ਆਜ਼ਾਦੀ ਨੂੰ ਹੋ ਗਏ, ਉਹ ਤੋਂ ਬਾਅਦ ਇਸੇ ਹਾਲ ਵਿੱਚ ਅਸੀਂ। ਪਹਿਲੇ ਅਸੀਂ ਪੁਲ ਰੱਸਿਆਂ ਵਾਲਾ ਪੁਲ ਹੈ ਜੀ ਆ ਨਾਲੇ ਸੌ ਕੁ ਮੀਟਰ ਤੇ, ਉਹ ਬਣਾਇਆ ਤਾਂ ਪਿੰਡ ਨੇ ਸਹਿਯੋਗ ਨਾਲ, ਆਪੇ ਰੱਸੇ ਲਿਆ ਕੇ ਇੱਕ ਝੂਲੇ ਦੀ ਤਰ੍ਹਾਂ ਪੁਲ ਹੈ ਜਿੱਦਾਂ ਪਹਾੜਾਂ 'ਚ ਹੁੰਦੇ, ਉਹ ਨਾਲੇ ਤੁਸੀਂ ਦੇਖ ਸਕਦੇ ਆ, ਉਹ ਬਣਾਇਆ। ਉਹ ਤੋਂ ਪਹਿਲਾਂ ਅਸੀਂ ਪਾਣੀ ਦੇ ਵਿੱਚੋਂ ਲੰਘਦੇ ਤੇ ਸਟੇਸ਼ਨ ਤੇ ਜਾ ਕੇ ਕੱਪੜੇ ਪਾਉਂਦੇ ਤੇ ਉੱਥੇ ਤੱਕ ਪੈਦਲ ਜਾਣਾ ਪੈਂਦਾ ਤਾ। ਸਟੇਸ਼ਨ ਮੋਹਰੇ ਕੋਲਾ ਵੀ ਹੈ, ਰਸਤੇ ਦਰਿਆ ਏ ਪਾਰ ਕਰਕੇ। ਜਿਹੜੇ ਹਾਲਾਤ ਆ ਹੁਣ ਵੀ ਇਦਾਂ ਦੇ ਹੀ ਆ। ਹੁਣ ਆ ਤਾਂ ਹੁਣ ਅਸੀਂ ਬਣਾਉਣ ਲੱਗੇ, ਹੋ ਸਕਦਾ ਅੱਜ ਪੂਰਾ ਹੋ ਜਾਵੇ, ਨਹੀਂ ਇਹਦੇ ਵਿੱਚੋਂ ਹੀ ਲੰਘਣੇ ਵਾਲਾ ਕੰਮ ਹੈ। ਪਿੱਛੇ ਸਾਡੀਆਂ ਸਾਰੀਆਂ ਪੀੜ੍ਹੀਆਂ ਇੱਥੋਂ ਲੰਘੀਆਂ, ਅਸੀਂ ਵੀ ਵਿੱਚੋਂ ਪਾਣੀ ਦਾ ਲੰਘਦੇ, ਸਾਡੇ ਬੱਚੇ ਵੀ ਪਾਣੀ 'ਚ ਲੰਘਦੇ। ਜਿਹੜਾ ਇਹਦੇ ਵਿੱਚ ਗੰਦਾ ਨਾਲਾ, ਹੋਰ ਗੱਲ ਹੈ ਕਿ ਇਹ 'ਚ ਗੰਦਾ ਨਾਲਾ ਆਨੰਦਪੁਰ ਸਾਹਿਬ ਤੋਂ ਜਿਹੜਾ ਮਟੌਰਵਾਲ ਤੋਂ ਗੰਦਾ ਨਾਲਾ ਆਂਦਾ, ਉਹ ਆ ਕੇ ਦੇਖੋ ਇਹਦੇ 'ਚ ਮਿਲਦਾ। ਇਹ ਪਤਾਲਪੁਰੀ ਸਾਹਿਬ ਇੱਧਰ, ਠੀਕ ਹੈ ਜੀ, ਆਸਥਾ ਦਾ ਕੇਂਦਰ ਹੈ ਇੱਧਰ। ਫੁੱਲ ਪਾਣੇ ਤਾਂ ਦੁਨੀਆ ਵਰਲਡ 'ਚੋਂ ਸਾਰੇ ਆਉਂਦੇ ਆ, ਪਰ ਕਿਸੇ ਨੂੰ ਇਹ ਨਹੀਂ ਪਤਾ ਗੰਦਾ ਪਾਣੀ ਇਹਦੇ ਵਿੱਚ ਪਾਇਆ ਗਿਆ ਉੱਪਰ ਲਿਆ ਕੇ, ਉਹ ਵੀ ਇਹਦੇ ਵਿੱਚੇ ਪੈਂਦਾ ਆ ਕੇ, ਕਈ ਨਾਲੇ 'ਚ ਰਲਦੇ ਆ ਕੇ। ਇਹ ਜੇ ਪੁਲ ਨਾ ਹੋਵੇ ਤਾਂ ਇਹਦੇ ਗੰਦੇ ਇਹਦੇ ਵਿੱਚੋਂ ਗੁਜ਼ਰ ਕੇ ਸਾਨੂੰ ਔਰ ਸਾਡੇ ਬੱਚਿਆਂ ਨੂੰ ਅੱਧੇ ਸਕੂਲ ਜਿਹੜੇ ਆ ਪੁੱਜਦੇ ਨਹੀਂ ਹੈਗੇ, ਕੱਪੜੇ ਖਰਾਬ ਕਰਕੇ ਮੁੜਕਾਂ ਦੇ ਪਾਣੀ ਸਾਡੇ ਪੀਣ ਵਾਲੇ ਖਰਾਬ ਇਹਨਾਂ ਚੀਜ਼ਾਂ ਨਾਲ ਹੋ ਗਏ ਵੇ ਆ। ਬਹੁਤ ਬੁਰਾ ਜਿਹੜਾ ਹਾਲ ਹੈ।
ਇਹ ਆਰਜੀ ਪੁਲ?
ਇਹ ਆਰਜੀ ਪੁਲ ਹੈ ਜੀ। ਇਹ ਸਿਰਫ ਇਹ ਸਾਲ ਵਿੱਚ ਤਕਰੀਬਨ ਦੋ ਤਿੰਨ ਦੋ ਤਿੰਨ ਚਾਰ ਮਹੀਨੇ ਕੱਢਦਾ ਹੈ, ਤਿੰਨ ਕੁ ਵਾਰ ਤਾਂ ਇਹ ਬਣ ਚੁੱਕਿਆ ਇਸ ਸਾਲ 'ਚ ਹੀ।
ਕਿੰਨਾ ਖਰਚਾ ਆਉਂਦਾ?
ਇਹਦੇ ਵਿੱਚ ਹਰ ਵਾਰ ਹੈ ਜੀ ਪੈਪਾਂ ਤੋਂ ਬਿਨਾਂ ਹੁਣ ਦੋ ਲੱਖ ਲੱਗ ਜਾਣਾ ਜੀ। ਪੈਪ ਜਿਹੜੇ ਸਾਨੂੰ ਸੇਵਾ 'ਚ ਬਾਬਾ ਆਨੰਦਗੜ੍ਹ ਵਾਲਿਆਂ ਨੇ ਦੇ ਦਿੱਤੇ, ਕੁਛ ਇੱਧਰ ਉੱਧਰੋਂ ਮਿਲ ਗਏ, ਜੇ ਉਹ ਪਾਣੇ ਹੁਣ ਤਾਂ ਪੰਜ ਲੱਖ ਲੱਗ ਜਾਣਾ ਜੀ। ਤੇ ਇਹ ਸਾਲ ਦਾ ਸਾਡਾ ਇੱਦਾਂ ਦਸ ਲੱਖ ਰੁਪਈਆ ਐਵੇਂ ਹੀ ਲੱਗ ਜਾਂਦਾ ਜੀ। ਤੇ ਆ ਜਿਹੜੀ ਮਿਹਨਤ ਹੈ, ਸਾਰਾ ਪਿੰਡ 'ਚ ਲੱਗਿਆ ਵਾ, ਕੋਈ ਦਿਹਾੜੀ ਵਾਲਾ ਨਹੀਂ, ਇਹ ਸੇਵਾ ਜਿਹੜੀ ਅਲੱਗ ਚੀਜ਼ ਹੈ, ਸਾਰੇ ਲੱਗੇ ਵੇ।
ਸਰਕਾਰ ਵੱਲੋਂ ਕੋਈ ਮਦਦ ਤੁਹਾਨੂੰ?
ਸਰਕਾਰ ਵੱਲੋਂ ਇਹਨਾਂ ਚੀਜ਼ਾਂ ਨੂੰ ਕੋਈ ਮਦਦ ਨਹੀਂ ਜੀ, ਸਿਰਫ ਉਹ ਜਿਹੜਾ ਪੱਕਾ ਪੁਲ ਲੱਗ ਰਿਹਾ ਬਾਬੇ ਬਾਬਾ ਅਮਰੀਕ ਸਿੰਘ ਜੀ ਪਟਿਆਲੇ ਵਾਲੇ ਕਰਦੇ, ਦਸ ਲੱਖ ਰੁਪਏ ਦਿੱਤਾ ਤਾਂ ਉਹਨੇ ਪਿਛਲੇ ਸਾਲ, ਤੇ ਉਹ ਦਸ ਲੱਖ ਦਾ ਤਾਂ ਕੁਝ ਨਹੀਂ, ਬਜਰੀ ਬੁਜਰੀ ਬਸ ਉਹਦੇ 'ਚ ਪੂਰੇ ਸੀਮਿੰਟ ਥੋੜਾ ਜਿਹਾ ਆਇਆ, ਕਿਤੇ ਇੱਕ ਪਾਏ ਜੋਗੇ ਵੀ ਨਹੀਂ ਉਹਦਾ ਹੋਏ।
ਦੇਖੋ ਜੀ, ਸਾਡਾ ਪਿੰਡ ਸ਼ਾਹਪੁਰ ਬੇਲਾ ਜੀ, ਹੱਦ ਬਸਤ ਕੀਰਤਪੁਰ ਸਾਹਿਬ, ਬਿਲਕੁਲ ਕੀਰਤਪੁਰ ਸਾਹਿਬ ਦੇ ਵਿੱਚ ਜਿਹੜਾ ਨਾਲ ਦਾ ਪਿੰਡ ਹੈ, ਪਰ ਕਿਸੇ ਟਾਈਮ ਦੇ ਕਾਰਨ ਸਰਕਾਰਾਂ ਦੇ ਕਾਰਨਾਂ ਕਰਕੇ ਜਿਹੜਾ ਪਿੰਡ ਸਾਡਾ ਮਾਰਕੀਟ ਕਮੇਟੀ ਜੋ ਬਾਹਰ ਕਰਤਾ। ਜਿਹੜੇ ਹੁਣ ਸਾਡੇ ਆ ਕਠਿਨਾਈਆਂ ਆ ਰਹੀਆਂ, ਕੋਈ ਵੀ ਸਰਕਾਰ ਸਾਡਾ ਬਾਂਹ ਨਹੀਂ ਫੜ ਰਹੀ। ਆਪ ਪਿੰਡ ਲਾ ਕੇ ਮਹਾਂਪੁਰਸ਼ਾਂ ਦੀ, ਸੰਤਾਂ ਦੀ ਨਾਲ ਮਦਦ ਦੇ ਨਾਲ ਜਿਹੜਾ ਕੰਮ ਕਰ ਰਹੇ ਆ। ਸਾਨੂੰ ਯਾਰਾ ਇਹਦਾ ਰਸਤੇ ਦੀ ਬੜੀ ਕਠਿਨਾਈ ਆ ਰਹੀ ਹੈ ਜੀ। ਦੇਖੋ ਜੀ, ਸਾਡੇ ਪਿੰਡ ਦੇ ਵਿੱਚ ਪੰਜ ਛੇ ਸੌ ਦੇ ਕਰੀਬ ਵੋਟ ਹੈ ਜੀ। ਆਰਜੀ ਪੁਲ ਬਣਾਉਣ ਦੇ ਵਿੱਚ ਸਾਡਾ ਹਰ ਵਾਰੀ ਦੋ ਤਿੰਨ ਮਹੀਨੇ ਬਾਅਦ ਪੰਜ ਲੱਖ ਰੁਪਏ ਖਰਚਾ ਆਉਂਦਾ। ਵੱਡਾ ਪੁਲ ਜਿਹੜੇ ਮਹਾਂਪੁਰਸ਼ ਬਣਾ ਰਿਹਾ ਲੋਕਾਂ ਦੇ ਸਹਿਯੋਗ ਨਾਲ, ਇਹਦੇ ਬਾਅਦ ਤਿੰਨ ਸਾਢੇ ਤਿੰਨ ਕਰੋੜ ਰੁਪਏ ਦਾ ਖਰਚਾ ਜੀ। ਚਾਰ ਪਾਏ ਲਾ ਕੇ ਪੰਜਾਹ ਫੁੱਟ ਦਾ ਇੱਕ ਪਾਇਆ ਪਾ ਜਾਣਾ ਧਰਤੀ 'ਚ, ਚਾਰ ਪਾਏ ਲੱਗਣੇ, ਤਿੰਨ ਕਰੋੜ ਤੇ ਪਲੱਸ ਖਰਚਾ ਜੀ ਇਹਦਾ।
ਸਰਕਾਰ ਵੱਲੋਂ ਕੋਈ ਮਦਦ?
ਸਰਕਾਰ ਵੱਲੋਂ ਇੱਕ ਦਸ ਲੱਖ ਰੁਪਏ ਦੀ ਅਜੇ ਤੱਕ ਮਦਦ ਆਈ ਹੈ ਉਹਨੂੰ, ਜਿਹੜਾ ਵੱਡਾ ਪੁਲ ਹੈ, ਇਹਦੇ ਵਾਸਤੇ ਕੋਈ ਨਹੀਂ ਆਈ।
ਠੀਕ ਹੈ ਜੀ। ਇਹ ਪਿੰਡ ਦੇ
ਪਿੰਡ ਦਾ, ਹਾਂਜੀ, ਪਿੰਡ ਦੇ, ਹਾਂਜੀ ਰਸਤਾ ਹੈ ਜੀ। ਇਹ ਸਾਡਾ ਕੀਰਤਪੁਰ ਸਾਹਿਬ ਨੂੰ ਬਿਲਕੁਲ ਜੋੜਦਾ ਨੇੜੇ ਕਰਕੇ, ਅੱਧਾ ਕਿਲੋਮੀਟਰ ਤੋਂ ਸਾਡਾ ਸ਼ਾਹਪੁਰ ਬੇਲੇ ਤੋਂ ਕੀਰਤਪੁਰ ਸਾਹਿਬ ਪੈਂਦਾ, ਪਰ ਜੇ ਅਸੀਂ ਘੁੰਮ ਕੇ ਆਈਏ ਤਾਂ ਸਾਨੂੰ ਨੌਂ ਕਿਲੋਮੀਟਰ ਵਾਇਆ ਕੋਟਲਾ ਜਿਹੜਾ ਸਫ਼ਰ ਪੈਂਦਾ। ਇਸ ਕਰਕੇ ਜਿਹੜਾ ਸਾਡੇ ਬੰਦੇ ਨੇ ਕਿਸੇ ਨੇ ਵੀ ਆਣਾ ਜਾਣਾ ਬੜਾ ਔਖਾ ਹੈ। ਇਸ ਕਰਕੇ ਇਹ ਪੁਲ ਆਪਣਾ ਪਿੰਡ ਆਪ ਲੱਗਿਆ ਵਾ ਕਰਨ, ਘਰੋਂ ਘਰ ਪੈਸੇ ਇਕੱਠੇ ਕਰਕੇ ਕਿਸੇ ਨੇ ਜਿੱਦਾਂ ਦੀ ਵੀ ਉਹਦੀ ਸ਼ਰਧਾ ਸੀ, ਉਹਨੇ ਉਸ ਅਨੁਸਾਰ ਨਾਲ ਪੈਸਾ ਲਾਇਆ। ਕਿਸੇ ਨੇ ਰੋਟੀ ਪਾਣੀ, ਕਿਸੇ ਨੇ ਡੀਜ਼ਲ, ਕਿਸੇ ਨੇ ਜੋ ਟਰੈਕਟਰ, ਕਿਸੇ ਨੇ ਕੋਈ ਚਾਹ ਪਾਣੀ ਦਾ ਲੰਗਰ, ਸਾਰਾ ਜਿਹੜਾ ਕੰਮ ਕਰਦਾ, ਕਿਸੇ ਦਾ ਜਿੱਦਾਂ ਜਿੱਦਾਂ ਦੀ ਸੇਵਾ ਹੈ, ਆਰ ਬਾਹਰ ਦੇ ਬੰਦਿਆਂ ਨੇ ਵੀ ਜਿਹੜਾ ਇਹਦੇ ਵਿੱਚ ਸਹਿਯੋਗ ਕਰਿਆ। ਇਹ ਜਿਹੜਾ ਪੁਲ ਹੈ, ਇਹ ਪਿੰਡ ਆਪ ਜਿਹੜਾ ਕਰ ਰਹੇ ਕਾਰਜ, ਜਿਹੜੇ ਕੰਮ ਹੈ, ਗੁਰੂ ਸੱਚੇ ਪਾਤਸ਼ਾਹ ਮੋਹਰੇ ਇਹ ਅਰਦਾਸ ਆ ਵੀ ਜਿਹੜਾ ਸਾਡਾ ਪੁਲ ਦਾ ਕਾਰਜ ਹੈ, ਇਹ ਬਿਲਕੁਲ ਜਾਨ ਮਾਲ ਦੀ ਜਿਹੜੀ ਨੁਕਸਾਨ ਨਾ ਹੋਵੇ, ਕਿਸੇ ਗੱਲ ਦੀ ਤੋਟ ਨਾ ਹੋਵੇ। ਸੱਚੇ ਪਾਤਸ਼ਾਹ ਜਿਹੜਾ ਆਪ ਹੱਥ ਦੇ ਕੇ ਇਸ ਕਾਰਜ ਨੂੰ ਆਪ ਕਰਾਵੇ, ਤਾਂ ਜੋ ਸਾਡੇ ਪਿੰਡ ਦਾ ਜਿਹੜਾ ਰਸਤਾ ਬਹਾਲ ਹੋ ਸਕੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਿੰਘ ਸ- ਸਾਬਕਾ ਸਰਪੰਚ।
ਕਿਹੜੇ ਪਿੰਡ ਤੋਂ ਜੀ?
ਸ਼ਾਹਪੁਰ ਤੋਂ ਜੀ।
ਕੀ ਪ੍ਰੋਬਲਮ ਆਈ ਹੈ ਜੀ?
ਸਾਡਾ ਜਿਹੜਾ ਸਾਡਾ ਜੀਵਨ ਆ ਨਾ, ਉਹ ਬਾਅਦ ਦਰਿਆ ਵੀ ਬੜਾ ਭਾਰਾ ਦਾ, ਇਹ ਤਾਰੀ ਪੈ ਕੇ ਜਾਂਦੇ ਸੀ ਸਕੂਲ ਨੂੰ, ਕਦੇ ਪੁੱਜ ਹੁੰਦਾ ਦਾ, ਕਦੇ ਨਹੀਂ ਪੁੱਜ ਹੁੰਦਾ ਦਾ। ਸਿਰਫ ਚਾਰ ਜਮਾਤਾਂ ਕੀਤੀ ਮੈਂ ਕੀਰਤਪੁਰ।
ਕਿੰਨੇ ਸਾਲ ਪੁਰਾਣੀ ਗੱਲ ਹੈ ਜੀ?
ਇਹ ਸੰਤਾਲੀ ਤੋਂ ਲੈ ਕੇ ਦਸ ਕੁ ਸਾਲ ਦੇ ਬਾਅਦ ਜਾਣ ਲੱਪੇ ਤੇ ਸੀ ਸਕੂਲ ਆ ਸਤਵੰਜਾ ਅਠਵੰਜਾ ਦੇ ਵਿੱਚ ਜਾਣ ਲੱਪੇ ਤੇ।
ਉਣੰਜਾ ਅਠਵੰਜਾ।
ਦਾਦਾ ਏਦਾਂ ਹੀ ਹਾਲ ਹੈ ਜੀ?
ਜੱਦਾ ਇਦਾਂ ਦਾ ਹੀ ਹਾਲ ਹੈ।
ਸਰਕਾਰਾਂ ਤਾਂ ਮੰਗ ਨਹੀਂ ਕੀਤੀ ਕੋਈ ਆਪਣੀ?
ਉਸ ਵਕਤ ਤਾਂ ਕੋਈ ਦਿੰਦੇ ਨਹੀਂ ਤੇ ਹੋਏ ਤਾਂ ਹੁਣ ਮਾੜੀ ਜੀ ਜਾਗਰਤੀ ਆਈ ਹੈ।
ਤੇ ਕਿਉਂ, ਕਿਹਨਾਂ ਕਾਰਨਾਂ ਕਰਕੇ ਤੁਹਾਡਾ ਪਿੰਡ ਅਣਗੌਲਿਆ ਗਿਆ ਜੀ?
ਬਸ ਕੋਈ ਸਰਕਾਰ ਦੀ ਅਣਗਹਿਲੀ ਕਰਕੇ ਅਣਗੌਲਿਆ ਗਿਆ ਇਹ।
ਠੀਕ ਹੈ ਜੀ।
ਹਾਂਜੀ।
ਹੁਣ ਪਿੰਡ ਦੇ ਸਹਿਯੋਗ ਕਰਦੇ ਆ ਜੀ?
ਪਿੰਡ ਦੇ ਤਾਂ ਸਹਿਯੋਗ ਕਰਦੇ ਆ, ਕੁਝ ਨਹੀਂ ਵੀ ਕਰਦੇ।
ਠੀਕ ਹੈ ਜੀ। ਪਰ ਸਰਕਾਰਾਂ ਵੱਲੋਂ ਪੈਸਾ ਪੂਸਾ ਆ ਰਿਹਾ, ਗ੍ਰਾਂਟ?
ਪੈਸਾ ਦਸ ਲੱਖੇ ਆਇਆ ਵਾ, ਹੋਰ ਕੋਈ ਨਹੀਂ ਆ ਰਿਹਾ।
ਕਿੰਨੇ ਸਾਲ ਪਹਿਲਾਂ ਆਇਆ ਸੀ ਜੀ ਦਸ?
ਉਹ ਤਾਂ ਸਾਲ ਸਾਲ ਹੋ ਗਿਆ ਜੀ।
ਸਾਲ ਹੋ ਗਿਆ ਜੀ।
ਪਰ ਉਹਦੇ ਨਾਲ ਕੰਮ ਤਾਂ ਨਹੀਂ ਹੋਇਆ ਪੈਸੇ ਨਾਲ?
ਕੰਮ ਸੀਮੈਂਟ ਲਿਆਂਦਾ ਤਾ ਜੀ ਉਹਦੇ ਨਾਲ।
ਅੱਛਾ ਜੀ।
ਹਾਂਜੀ।
ਪਰ ਉਹਨਾਂ ਨਾਲ ਪੂਰਾ ਕੰਮ ਹਰੇ ਅਧੂਰਾ ਹੀ ਹੈ?
ਸੀਮੈਂਟ। ਅਧੂਰਾ ਕੰਮ।
ਕਿੰਨਾ ਕਿੰਨਾ ਖਰਚ?
ਕਰੋੜਾਂ ਦਾ ਕੰਮ ਹੈ ਜੀ, ਦਸ ਲੱਖ ਨਾਲ ਕਿਆ ਹੋਣਾ ਜੀ।
ਹਾਂਜੀ, ਕਰੋੜਾਂ ਦਾ ਕੰਮ ਹੈ ਇਹ, ਦਸ ਲੱਖ ਨਾਲ ਕੁਝ ਨਹੀਂ ਬਣਨਾ।